ਬੁੱਢਾ ਹੋਆ ਸੇਖ ਫਰੀਦ, ਕੰਬਣ ਲੱਗੀ ਦੇਹ। ਜੇ ਸੋ ਵਰਿਆ ਜੀਵਣਾ, ਭੀ ਤਨ ਹੋਸੀ ਖੇਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਪਾਰ ਬਖਸ਼ਿਸ਼ ਕਿਰਪਾ ਸਦਕਾ ਲੜੀਵਾਰ ਸ਼ਲੋਕਾਂ ਦੀ ਵਿਚਾਰ, ਪਹਿਲਾਂ ਭਗਤ ਕਬੀਰ ਸਾਹਿਬ ਜੀ ਦੇ ਸ਼ਲੋਕਾਂ ਦੀ ਵਿਚਾਰ ਆਪਾਂ ਸਰਵਣ ਕੀਤੀ ਹੈ। ਹੁਣ ਧੰਨ ਧੰਨ ਬਾਬਾ ਸ਼ੇਖ ਫਰੀਦ ਸਾਹਿਬ ਜੀ ਦੇ ਸ਼ਲੋਕਾਂ ਦੀ ਵਿਚਾਰ ਸਰਵਣ ਕਰ ਰਹੇ ਹਾਂ। 40 ਸ਼ਲੋਕ ਆਪਾਂ ਸਰਵਣ ਕਰ ਰਹੇ ਹਾਂ। ਕੋਈ ਪੁਰਖ ਬਿਰਧ ਹੋ ਗਿਆ ਸੀ ਅਤੇ ਫਰੀਦ ਜੀ ਦੇ ਪਾਸ ਆ ਕੇ ਕਹਿਣ ਲੱਗਾ, ਮੇਰੀ ਲੰਬੀ ਉਮਰ ਦੀ ਦੁਆ ਕਰ ਦਿਓ। ਤਦੋਂ ਬਾਬਾ ਫਰੀਦ ਜੀ ਇਹ ਪਾਵਨ ਸ਼ਲੋਕ ਉਚਾਰਨ ਕਰਕੇ ਉਪਦੇਸ਼ ਦੇ ਰਹੇ ਆ, ਭਾਈ ਤੂੰ ਹੁਣ ਬਿਰਧ ਹੋ ਗਿਆ ਹੈ, ਤੇਰੀ ਕਾਇਆ ਪਾਲੇ ਤੋਂ ਬਿਨਾਂ ਹੀ ਕਮਜ਼ੋਰੀ ਦੇ ਨਾਲ ਕੰਬਣ ਲੱਗ ਗਈ ਹੈ, ਭਾਵ ਠੰਡ ਤੋਂ ਬਗੈਰ ਹੀ ਕੰਬ ਰਹੀ ਹੈ। ਬੁੱਢਾ ਹੋਆ ਸੇਖ ਫਰੀਦ, ਕੰਬਣ ਲੱਗੀ ਦੇਹ। ਆਪਾਂ ਦੇਖਦੇ ਹਾਂ ਜਦੋਂ 70 72 ਦੀ ਉਮਰ ਹੋ ਜਾਂਦੀ ਹੈ ਤਾਂ ਇਨਸਾਨ ਨੂੰ ਕੋਈ ਠੰਡ ਦੀ ਜਾਂ ਕਿਸੇ ਹੋਰ ਕੋਈ ਬਿਮਾਰੀ ਦੀ ਲੋੜ ਨਹੀਂ। ਬੁਢੇਪਾ ਇੱਕ ਆਪਣੇ ਆਪ ਵਿੱਚ ਹੀ ਬਿਮਾਰੀ ਹੈ, ਰੋਗ ਹੈ, ਤੇ ਇਹ ਜਿਹੜੀ ਕਾਇਆ ਹੈ ਕੰਬਣ ਲੱਗ ਜਾਂਦੀ। ਮਹਾਰਾਜ ਕਹਿੰਦੇ, ਜੇ ਸੋ ਵਰਿਆਂ ਜੀਵਣਾ ਭੀ ਤਨ ਹੋਸੀ ਖੇਹ। ਐ ਇਨਸਾਨ, ਜੇ ਤੂੰ ਹੋਰ 100 ਵਰੇ ਵੀ ਜੀ ਲਵੇ ਤਦ ਵੀ ਇਹ ਸਰੀਰ ਜਿਹੜਾ ਹੈ ਅੰਤ ਨੂੰ ਮਿੱਟੀ ਰੂਪ ਹੋਵੇਗਾ। ਇਸ ਕਰਕੇ ਇਸ ਦੇਹ ਵੱਲੋਂ ਵਿਰਾਗ ਧਾਰਨ ਕਰ, ਇਸ ਦੇਹ ਨੂੰ, ਇਸ ਉਮਰ ਨੂੰ ਵਧਾਉਣ ਦੇ ਲਾਲਚ ਦੇ ਵਿੱਚ ਨਾ ਲੱਗ। ਜਿਤਨੀ ਕੋ ਮਿਲੀ ਹੈ ਉਤਨੀ ਨੂੰ ਹੀ ਬੜੇ ਆਰਾਮ ਨਾਲ ਨਾਮ ਜਪ ਕੇ ਲੰਘਾਉਣਾ ਕਰ। ਫਰੀਦਾ ਬਾਰ ਪਰਾਇਐ ਬੈਸਣਾ, ਸਾਈ ਮੁਝੈ ਨ ਦੇਹ। ਅੱਗੇ 42 ਨੰਬਰ ਸ਼ਲੋਕ 'ਚ ਕਿਰਪਾ ਕਰ ਰਹੇ ਆ ਕਿ ਹੇ ਮੇਰੇ ਸਾਈਂ ਮਾਲਕ ਪ੍ਰਭੂ, ਕਿਸੇ ਪਰਾਏ ਬਾਰ ਦੇ ਬੂਹੇ ਅੱਗੇ ਬੈਠਣਾ ਮੈਨੂੰ ਨਾ ਦੇਵੀਂ। ਜੇਕਰ ਇਹੋ ਜਿਹਾ ਕਿਤੇ ਹੋ ਵੀ ਜਾਵੇ ਕਿ ਮੈਨੂੰ ਪਰਾਏ ਦੇ ਬੂਹੇ ਅੱਗੇ ਬਹਿਣਾ ਪਵੇ, ਤਾਂ ਦੱਸ ਰਹੇ ਆ, ਜੇ ਤੂੰ ਏਵੈ ਰਖਸੀ ਜੀਉ ਸਰੀਰਹੁ ਲੇਹ।
ਹੇ ਖੁਦਾ, ਜੇਕਰ ਤੂੰ ਮੈਨੂੰ ਇਸ ਤਰ੍ਹਾਂ ਹੀ ਪਰਾਏ ਬਾਰਾਂ ਤੇ ਪਰਾਏ ਬੂਹਿਆਂ ਤੇ ਰੋਲਣ ਰੂਪ ਰੱਖਣਾ ਚਾਹੁੰਦਾ ਹੈ, ਤਾਂ ਮੇਰੇ ਸਰੀਰ ਵਿੱਚੋਂ ਉਸ ਤੋਂ ਪਹਿਲਾਂ ਪਹਿਲਾਂ ਦੇਹ ਕੱਢ ਲਵੀਂ, ਭਾਵ ਜੀਵ ਕੱਢ ਲਈਂ, ਮੇਰੇ ਅੰਦਰੋਂ ਆਤਮਾ ਕੱਢ ਲਵੀਂ। ਅੱਗੇ ਬਾਬਾ ਫਰੀਦ ਜੀ 43 ਨੰਬਰ ਸ਼ਲੋਕ ਉਚਾਰ ਰਹੇ ਆ। ਕੰਧ ਕੁਹਾੜਾ ਸਿਰ ਘੜਾ ਵਣ ਕੈ ਸਰ ਲੋਹਾਰ। ਹੇ ਜੱਸੇ ਲੋਹਾਰ, ਤੂੰ ਕੰਧ ਮੋਢਿਆਂ ਉੱਪਰ ਕੁਹਾੜਾ ਤੇ ਅੱਗ ਬੁਝਾ ਕੇ ਕੋਲੇ ਕਰਨ ਲਈ ਸਿਰ ਉੱਪਰ ਪਾਣੀ ਦਾ ਘੜਾ ਚੁੱਕ ਕੇ ਵਣ ਜੰਗਲ ਦੇ ਸਰ ਹੁੰਦਾ ਸਿਰ ਉੱਪਰ ਆ ਖਲੋਤਾ ਹੈ। ਫਰੀਦਾ ਹਉ ਲੋੜੀ ਸਹੁ ਆਪਣਾ, ਤੂੰ ਲੋੜੈ ਅੰਗਿਆਰ। ਬਾਬਾ ਫਰੀਦ ਜੀ ਕਥਨ ਕਰਦੇ, ਮੈਂ ਤਾਂ ਇੱਥੇ ਜੰਗਲ ਵਿੱਚ ਖੜਾ ਆਪਣਾ ਸਹੁ ਮਾਲਕ ਲੋੜੀ ਚਾਹ ਰਿਹਾ ਹਾਂ, ਉਹਦੀ ਬੰਦਗੀ ਕਰ ਰਿਹਾ, ਪਰਮਾਤਮਾ ਨੂੰ ਮਿਲਣ ਦੀ ਚਾਹਨਾ ਹੈ। ਤੂੰ ਲੋੜੈ ਅੰਗਿਆਰ, ਪਰ ਕਹਿੰਦੇ ਦੇਖ, ਤੂੰ ਸਾਡੇ ਇਹਨਾਂ ਬਿਰਛਾਂ ਦੇ ਅੰਗਿਆਰ ਕੋਇਲੇ ਕਰਨਾ ਚਾਹੁੰਦਾ ਹੈ, ਤੂੰ ਅੰਗਿਆਰ ਚਾਹੁੰਦਾ ਹੈ, ਕੋਲੇ ਚਾਹੁੰਦਾ ਹੈ। ਅੱਗੇ 44 ਨੰਬਰ ਸ਼ਲੋਕ 'ਚ ਕਿਰਪਾ ਕਰ ਰਹੇ ਬਾਬਾ ਫਰੀਦ ਜੀ। ਫਰੀਦਾ ਇਕ ਨਾ ਆਟਾ ਅਗਲਾ, ਇਕ ਨਾ ਨਾਹੀ ਲੋੜ। ਭਗਤ ਫਰੀਦ ਸਾਹਿਬ ਜੀ ਕਥਨ ਕਰਦੇ, ਹੇ ਭਾਈ, ਕਈਆਂ ਪਾਸ ਤਾਂ ਅਗਲਾ ਹੁੰਦਾ ਬਹੁਤ ਆਟਾ ਭਾਵ ਧਨ ਪਦਾਰਥ ਹੈ, ਕਈਆਂ ਦੇ ਕੋਲ ਤਾਂ ਲੂਣ ਮਾਤਰ ਵੀ ਕੋਈ ਪਦਾਰਥ ਨਹੀਂ, ਅਥਵਾ ਕਈਆਂ ਦੇ ਪਾਸ ਤਾਂ ਬਹੁਤ ਆਟੇ ਦੀ ਨਿਆਈ ਜਨਮਾਂ ਜਨਮਾਤਰਾਂ ਦੀ ਬਹੁਤ ਬੰਦਗੀ ਹੈ, ਤੇ ਕਈਆਂ ਦੇ ਪਾਸ ਲੂਣ ਭਾਵ ਥੋੜੇ ਮਾਤਰ ਵੀ ਭਜਨ ਬੰਦਗੀ ਪੁੰਨ ਕਰਮ ਨਹੀਂ ਹਨ। ਅੱਗੇ ਦੱਸ ਰਹੇ, ਅੱਗੇ ਗਏ ਸਿਆਪ ਸਨ ਚੋਟਾਂ ਖਾਸੀ ਕੌਣ। ਪਰ ਅੱਗੇ ਪਰਲੋਕ ਵਿੱਚ ਗਏ ਹੋਏ ਹੀ ਸਿਆਪ ਸਨ ਜਾਣੇ ਜਾਣਗੇ, ਸਿਆਣੇ ਜਾਣਗੇ, ਜਮਾਂ ਦੀਆਂ ਚੋਟਾਂ ਮਾਰਾਂ ਕਿਹੜੇ ਖਾਣਗੇ। ਨਾਨਕ ਗਿਆਂ ਜਾਪੈ ਜਾਏ, ਅੱਗੇ ਗਿਆਂ ਪਤਾ ਲੱਗਦਾ ਹੈ ਅੱਗੇ ਕੀ ਭਾਵ ਰਹੀ ਹੈ। ਭਾਵ ਜਿਨ੍ਹਾਂ ਦੇ ਪਾਸ ਕੋਈ ਗੁਣਾ ਭਜਨ ਬੰਦਗੀ ਨਹੀਂ ਆ, ਉਹ ਹੀ ਜਮਾਂ ਦੀਆਂ ਚੋਟਾਂ ਸਹਾਰਨਗੇ, ਭਾਵੇਂ ਉਹ ਅਮੀਰ ਹੋਣ ਜਾਂ ਗਰੀਬ, ਇਸ ਨਾਲ ਕੋਈ ਮਤਲਬ ਨਹੀਂ। ਪਰਮਾਤਮਾ ਦੇ ਦਰ ਤੇ ਤਾਂ ਨਿਆਂ ਹੈ, ਉੱਥੇ ਕਿਸੇ ਦੇ ਗਰੀਬ ਅਮੀਰ ਹੋਣ ਦਾ ਲਿਹਾਜ਼ ਨਹੀਂ ਕੀਤਾ ਜਾਂਦਾ, ਕਿਉਂਕਿ ਉੱਥੇ ਤਾਂ ਅੱਗੇ ਜਾਤ ਨਾ ਜੋਰ ਹੈ, ਅੱਗੇ ਜੀਉ ਨਵੇਂ, ਉੱਥੇ ਜੀਵ ਸਾਰੇ ਨਵੇਂ ਹਨ।
ਹੁਣ ਅਗਲਾ ਸ਼ਲੋਕ ਉਚਾਰ ਰਹੇ, ਕੋਈ ਪਾਤਸ਼ਾਹ ਦੁਨੀਆ ਤੋਂ ਕੂਚ ਕਰ ਗਿਆ, ਉਹ ਬੰਦਗੀ ਤੋਂ ਬਿਨਾਂ ਹੀ ਅਮੋਲਕ ਮਨੁੱਖਾ ਸਰੀਰ ਗੁਆ ਕੇ ਚਲਾ ਗਿਆ। ਉਸ ਦਾ ਬੇਅੰਤ ਰਾਜ ਭਾਗ ਅੰਤ ਨੂੰ ਉਸ ਦੇ ਨਾਲ ਨਾ ਜਾਂਦਾ ਦੇਖ ਕੇ ਬਾਬਾ ਫਰੀਦ ਜੀ ਵਿਰਾਗ ਜਨਕ ਉਪਦੇਸ਼ ਕਥਨ ਕਰਦੇ ਆਪਣੇ ਇਸ 45 ਨੰਬਰ ਸ਼ਲੋਕ 'ਚ ਕਿਰਪਾ ਕਰ ਰਹੇ। ਪਾਸ ਦਮਾਮੇ ਛੱਤ ਸਿਰ ਭੇਰੀ ਸੱਡੋ ਰੱਡ। ਹਾਂ, ਜਿਨ੍ਹਾਂ ਦੇ ਪਾਸ ਹੁੰਦਾ ਕੋਲ ਜਿੱਤ ਦੇ ਦਮਾਮੇ ਧੌਂਸੇ ਵੱਜਦੇ ਸਨ, ਸਿਰ ਉੱਪਰ ਛਤਰ ਝੂਲਦੇ ਸਨ, ਭੇਰੀਆਂ ਤੂਤੀਆਂ ਵੱਜਦੀਆਂ ਅਤੇ ਰੱਡ ਭੱਟ ਸੱਡੋ ਛੰਦ ਗਾਉਂਦੇ ਸਨ। ਜਾਏ ਸੁੱਤੇ ਜੀਰਾਣ ਮਹਿ ਥੀਏ ਅਤੀਮਾ ਗੱਡ। ਐਸੇ ਪ੍ਰਤਾਪ ਵਾਲੇ ਰਾਜੇ ਲੋਕ ਵੀ ਜੀਰਾਣ ਉਜਾੜ ਭਾਵ ਮਸਾਣਾ ਕਬਰਾਂ ਦੇ ਵਿੱਚ ਜਾ ਕੇ ਸੁੱਤੇ ਹਨ ਅਤੇ ਅਤੀਮਾ ਜਤੀਮਾ ਗਰੀਬਾਂ ਦੀ ਨਿਆਈ ਗੱਡੇ ਹੋਏ ਭਾਵ ਜਿਵੇਂ ਗਰੀਬਾਂ ਨੂੰ ਮਿੱਟੀ ਵਿੱਚ ਦੱਬਿਆ ਗਿਆ, ਉਸੇ ਪ੍ਰਕਾਰ ਇਹਨਾਂ ਉੱਪਰ ਮਿੱਟੀ ਪਾ ਕੇ ਕਬਰਾਂ ਵਿੱਚ ਦੱਬਿਆ ਗਿਆ। ਉੱਥੇ ਕਿਸੇ ਦਾ ਵੀ ਕਬਰ ਗਰੀਬ ਅਮੀਰ ਦਾ ਲਿਹਾਜ਼ ਨਹੀਂ ਕਰਦੀ ਕਿ ਮੈਂ ਅਮੀਰ ਉੱਪਰ ਮਿੱਟੀ ਕਹਿੰਦੀ ਨਹੀਂ ਪੈਣਾ, ਗਰੀਬ ਉੱਪਰ ਪੈਣਾ ਹੈ, ਐਸਾ ਕੁਝ ਨਹੀਂ ਹੈ। ਸੋ ਹੁਣ ਉਪਰੋਕਤ ਸ਼ਲੋਕ ਵਿੱਚ ਜੋ ਸਿਧਾਂਤ ਆ ਉਸ ਨੂੰ ਹੋਰ ਵੀ ਸਪਸ਼ਟ ਕਰ ਰਹੇ ਆ ਕਿ ਉਹ ਮਰਨ ਵਾਲਾ ਹਮੇਸ਼ਾ ਮਹਿਲ ਮਾੜੀਆਂ ਬਣਾਉਣ ਵਿੱਚ ਲੱਗਾ ਰਹਿੰਦਾ, ਉਸੇ ਨੂੰ ਧਿਆਨ ਵਿੱਚ ਰੱਖ ਕੇ ਵਿਰਾਗਜਨਕ ਉਪਦੇਸ਼ ਅੱਗੇ ਕਥਨ ਕਰ ਰਹੇ। ਫਰੀਦਾ ਕੋਠੇ ਮੰਡਪ ਮਾੜੀਆਂ ਉਸਾਰੇ ਦੇ ਭੀ ਗਏ। ਬਾਬਾ ਫਰੀਦ ਜੀ ਦੱਸ ਰਹੇ ਆ ਕਿ ਕੱਚੇ ਕੋਠੇ, ਮੰਡਪ, ਪੱਕੇ ਮਕਾਨ, ਮਾੜੀਆਂ ਹਵੇਲੀਆਂ ਆਦਿ ਨੂੰ ਇਹਨਾਂ ਨੂੰ ਉਸਾਰਨ ਬਣਾਉਣ ਵਾਲੇ ਵੀ ਮਰ ਗਏ, ਇਹਦੇ ਵਿੱਚ ਹੀ ਲੱਗੇ ਰਹੇ। ਕੂੜਾ ਸੌਦਾ ਕਰ ਗਏ ਗੋਰੀ ਆਏ ਪਏ। ਉਹ ਮਨੁੱਖ ਝੂਠਾ ਹੀ ਪਦਾਰਥਾਂ ਦਾ ਸੌਦਾ ਕਰਕੇ ਪਰਲੋਕ ਨੂੰ ਉਹਨਾਂ ਦੇ ਸਰੀਰ ਇਥੋਂ ਗੋਰੀ ਕਬਰਾਂ ਵਿੱਚ ਆ ਕੇ ਪਏ ਹਨ ਤੇ ਜਾਣ ਲੱਗਿਆ ਕੁਝ ਵੀ ਨਾਲ ਨਾ ਗਿਆ, ਸਗੋਂ ਉਹਨਾਂ ਹਵੇਲੀਆਂ ਵਿੱਚੋਂ ਬਾਹਰ ਕੱਢ ਕੇ ਉਜਾੜ ਵਿੱਚ ਹੀ ਕਬਰਾਂ ਦੇ ਵਿੱਚ ਦੱਬ ਦਿੱਤਾ। ਅੱਗੇ ਹੁਣ 47 ਨੰਬਰ ਸ਼ਲੋਕ ਕਿਰਪਾ ਕਰ ਰਹੇ ਆ। ਕੋਈ ਜੋਗੀ ਗੋਦੜੀ ਨੂੰ ਸਿਉਂਦਾ ਸੀ, ਤਦ ਉਸ ਵੱਲ ਵੇਖ ਕੇ ਫਰੀਦ ਜੀ ਨੇ ਇਹ ਪਾਵਨ ਸ਼ਲੋਕ ਉਚਾਰਨ ਕੀਤਾ। ਫਰੀਦਾ ਖਿੰਥੜ ਮੇਖਾ ਅਗਲੀਆਂ, ਜਿੰਦ ਨ ਕਾਈ ਮੇਖ।
ਭਗਤ ਫਰੀਦ ਸਾਹਿਬ ਜੀ ਕਹਿੰਦੇ, ਇਸ ਖਿੰਥੜ ਗੋਦੜੀ ਨੂੰ ਤਾਂ ਅਗਲੀਆ ਹੁੰਦਾ ਬਹੁਤ ਮੇਖਾਂ ਤੋਪੇ ਲਾਏ ਹਨ। ਵਾ ਇਸ ਦੇਹ ਰੂਪੀ ਖੱਪਣੀ ਨੂੰ ਤਾਂ ਨਾੜੀਆਂ ਰੂਪ ਬਹੁਤ ਮੇਖਾਂ ਲੱਗੀਆਂ ਹੋਈਆਂ, ਪਰ ਅੰਦਰਲੀ ਜਿੰਦ ਨੂੰ ਕੋਈ ਵੀ ਮੇਖ ਤੋਪੇ ਨਹੀਂ ਲੱਗ ਸਕਦੇ। ਭਾਵ ਜਦੋਂ ਵਾਰੀ ਆਉਂਦੀ ਹੈ ਤਾਂ ਵੱਡੇ ਵੱਡੇ ਲੋਕ ਵੀ ਤੁਰ ਜਾਂਦੇ। ਵਾ ਅੰਦਰਲੀ ਜਿੰਦ ਨੂੰ ਭਜਨ ਬੰਦਗੀ ਰੂਪ ਕੋਈ ਤੋਪੇ ਨਹੀਂ ਲਾਉਣਾ ਕੀਤੇ। ਵਾਰੀ ਆਪੋ ਆਪਣੀ ਚੱਲੇ ਮਸਾਇਕ ਸੇਖ। ਪਾਤਸ਼ਾਹ ਫਰਮਾਉਂਦੇ ਬਾਬਾ ਫਰੀਦ ਜੀ ਦੇ ਰਾਹੀਂ ਆਪੋ ਆਪਣੀ ਵਾਰੀ ਦੇ ਅਨੁਸਾਰ ਮਸਾਇਕ ਹੁੰਦਾ ਮਿਹਨਤਾਂ ਕਰਨ ਵਾਲੇ ਸੇਖ ਬਿਰਧ ਜਾਤੀ ਵਾਲੇ ਵੱਡੇ ਵੱਡੇ ਲੋਕ ਚਲੇ ਗਏ। ਅਰਥਾਤ ਗੋਦੜੀ ਤਾਂ ਸਿਉਂ ਕੇ ਸਾਂਭੀ ਗਈ, ਪਰ ਜ਼ਿੰਦਗੀ ਜਿਹੜੀ ਸੀ ਨਹੀਂ ਸਾਂਭੀ ਜਾਵੇਗੀ। ਗੋਦੜੀ ਤਾਂ ਜ਼ਰੂਰ ਸਾਂਭ ਲਵਾਂਗੇ, ਪਰ ਜਿੰਦੜੀ ਨਹੀਂ ਸਾਂਭ ਹੁੰਦੀ। ਅੱਗੇ ਹੁਣ 58 48 ਨੰਬਰ ਸ਼ਲੋਕ 'ਚ ਕਿਰਪਾ ਕਰ ਰਹੇ, ਆਓ ਆਪਾਂ ਆਨੰਦ ਲਈਏ। ਫਰੀਦਾ ਦੁਹ ਦੀਵੀ ਬਲੰਦਿਆ ਮਲਖ ਬਹਿਠਾ ਆਏ। ਬਾਬਾ ਫਰੀਦ ਜੀ ਦੱਸ ਰਹੇ ਕਿ ਸੂਰਜ ਅਤੇ ਚੰਦਰਮਾ ਵਾ ਸੱਜਾ ਖੱਬਾ ਨੇਤਰ ਰੂਪੀ ਦੋ ਦੀਵੀ ਦੀਪਕਾਂ ਦੇ ਬਲਦਿਆਂ ਕਾਲ ਰੂਪੀ ਮਲਕ ਮਾਲਕ ਆ ਕੇ ਬਹਿੰਦਾ ਹੈ। ਗੜ ਲੀਤਾ ਘਟ ਲੁੱਟਿਆ ਦੀਵੜੇ ਗਿਆ ਬੁਝਾਏ। ਉਸ ਕਾਲ ਫਰਿਸ਼ਤੇ ਨੇ ਇਹ ਸਰੀਰ ਰੂਪੀ ਗੜ ਕਿਲਾ ਕਾਬੂ ਕਰ ਲਿਆ, ਸੂਖਮ ਸਰੀਰ ਰੂਪੀ ਘਟ ਘੜਾ ਲੁੱਟ ਲਿਆ ਤੇ ਨੇਤਰਾ ਰੂਪੀ ਦੀਵੜੇ ਬੁਝਾ ਕੇ ਚਲਿਆ ਗਿਆ। ਭਾਵ ਅੱਖਾਂ ਦੀ ਜੋਤ ਆਦਿ ਸੱਤਾ ਸਭ ਖਿੱਚ ਲਈ। ਸੋ ਇੱਥੋਂ ਤੱਕ 48 ਸ਼ਲੋਕ ਬਾਬਾ ਫਰੀਦ ਜੀ ਦੇ ਆਪਾਂ ਰਲ ਮਿਲ ਕੇ ਸਰਵਣ ਕੀਤੇ ਹਨ। ਬਾਕੀ ਦੀ ਵਿਚਾਰ ਆਉਣ ਵਾਲੇ ਦਿਨਾਂ 'ਚ ਆਪ ਜੀ ਨਾਲ ਸਾਂਝ ਪਾਉਣ ਦਾ ਨਿਮਾਣਾ ਜਿਹਾ ਯਤਨ ਕਰਾਂਗੇ। ਭੁੱਲਾਂ ਨਾ ਚਿਤਾਰਨੀਆਂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।